ਦੇਖ ਕੇ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀ ਦੀਪ ਸਿੰਘੂ ਜਸਤੂ ਮੂਸੇਵਾਲਾ ਇਹਨਾਂ ਲੋਗਾਂ ਨੇ ਤੁਹਾਨੂੰ ਤਾਂ ਕੁਰਬਾਨੀ ਹੀ ਲੱਗਦੀ ਹੈ ਕਿਉਂਕਿ ਉਹ ਸੱਚ ਬੋਲਦੇ ਸੀ ਹੋ ਗਏ 3 ਸਾਲ ਹੋ ਗਏ ਜਿੱਥੇ ਸਿੱਧੂ ਤੇ ਪ੍ਰਸ਼ੰਸਕ ਦਰਦਰ ਦੰਸ ਸਾਹਿਬ ਮੰਗਲੀ ਘਟ ਰਿਹਾ ਪਰਵਾ ਵੀ ਘਟ ਰਿਹਾ ਕਿ ਉਹਨਾਂ ਦਾ ਤੀਜੀ ਬਰਸੀ ਨੇ ਆਜੋ ਗਏ ਪਹਿਲੀ ਗੱਲ ਤਾਂ ਜੀ ਤੀਜੀ ਵਰਸੀ ਤੇ ਇਹਨਾਂ ਇਕੱਠ ਦੇਖ ਕੇ ਮਨੂਏ ਸਕੂਨ ਮਿਲਿਆ ਵੀ ਲੋਕਾਂ ਦੇ ਦਿਲਾਂ ਚੋਂ ਸਿੱਧੂ ਨੂੰ ਖਤਮ ਨਹੀਂ ਕਰ ਸਕੇ ਹੈਨਾ ਇਹਦੇ ਪ੍ਰਸ਼ਾਸਕਾਂ ਨੂੰ ਕੋਈ ਡਰ ਨਹੀਂ ਕੋਈ ਖੋਫ ਨਹੀਂ ਕਹਿੰਦੇ ਨੇ ਵੀ ਜਦੋਂ ਕੋਈ ਦਿਲੋਂ ਕਿਸੇ ਨੂੰ ਪਿਆਰ ਕਰਦਾ ਹੈ ਫਿਰ ਉਹ ਰੱਬ ਨੂੰ ਹਾਜ਼ਰ-ਨਾਜ਼ਰ ਜਾਣ ਕੇ ਕਰਦਾ ਹੈ ਹੁਣ ਤੁਸੀਂ ਦੇਖੋ ਇੱਕ ਬਾਪ ਕਿਵੇਂ ਮਿਲਕਦਾ ਹੈ ਉਹ ਕਹਿੰਦਾ ਵੀ ਜਿੱਥੋਂ ਵੀ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਉੱਥੇ ਤੱਕ ਜਾਊਗਾ ਮੈਨੂੰ ਲੋਕੋ ਜੋ ਮਰਜੀ ਕਹਿਣ ਪ੍ਰਾਣੀਆਂ ਕਹਾਵਤਾਂ ਤੁਸੀਂ ਸੁਣੀਆਂ ਨਾ ਵੀ ਮਾਪੇ ਕੁਛ ਪੁੱਠੇ ਲਟਕ ਜਾਂਦੇ ਆ ਇਹ ਤਾਂ ਹੁਣ ਪੁੱਠੇ ਲੱਟ ਕੇ ਪੇ ਪੂਛ ਇਹਨਾਂ ਨੂੰ ਜਿੱਥੇ ਆਏ ਲੱਗਦਾ ਵੀ ਜੇ ਇਧਰੋਂ ਇਨਸਾਫ ਮਿਲੇਗਾ ਇਧਰੋਂ ਮਿਲੇਗਾ ਇਧਰੋਂ ਮਿਲੇਗਾ ਜਿਵੇਂ ਇੱਕ ਮਾਂ ਦਾ ਬੱਚਾ ਬਿਮਾਰ ਨਹੀਂ ਹੁੰਦਾ ਉਹ ਕਿਸੇ ਵੈਦ ਕੋਲੇ ਵੀ ਜਾਂਦੀ ਉਹ ਹੋਮੋਪੈਥੀ ਵਾਲੇ ਕੋਲੇ ਵੀ ਜਾਂਦੀ ਆ ਉਹ ਐਲੋਪੈਥੀ ਵਾਲੇ ਕੋਲੇ ਵੀ ਜਾਂਦੀ ਹੈ ਹੁਣ ਇਹ ਕਿ ਇਹ ਇਨਸਾਫ ਦੀ ਬਿਮਾਰੀ ਹੈ ਹਨਾ ਆਪਾਂ ਸਾਰੇ ਭਾਈਦੇ ਆ ਵੀ ਜਿੱਥੋਂ ਮਰਜ਼ੀ ਮਿਲੇ ਜਿੱਥੇ ਮਰਜ਼ੀ ਜਾਣਾ ਪਵੇ ਪਰ ਜਸਟਿਸ ਫੌਰ ਸਿੱਧੂ ਉਸੇ ਬੜਾ ਇਨਸਾਫ ਮਿਲ ਨਹੀਂ ਜਾਏਗੀ ਕੀ ਕਾਰਨ ਰਿਹਾ ਕਿ ਆਮ ਘਰ ਦੇ ਵਿੱਚੋਂ ਟਿੱਬਿਆਂ ਦੇ ਵਿੱਚੋਂ ਇੰਨੀ ਮਿਹਨਤ ਕੀਤੀ ਮਾਪੇ ਨੇ ਔਖਾ ਸੁੱਖਾਂ ਨਾਲ ਪਾਲਿਆ ਸੀ ਕੀ ਉਹਦੀ ਤਰੱਕੀ ਚੁਗ ਗਈ ਸਰਕਾਰ ਨੂੰ ਜਾਂ ਆਹ ਕਾਰਨ ਤਾਂ ਸਮਝ ਨਹੀਂ ਆਉਂਦਾ ਵੀ ਉਹਨੇ ਕਿਸੇ ਦਾ ਕੀ ਮਾਰਾ ਕਰਤਾ ਸੀ ਇੱਕ ਕਲਾਕਾਰ ਕਿਸੇ ਦਾ ਕੀ ਮਾਰਾ ਕਰ ਸਕਦਾ ਹਲੇ ਤਾਂ ਉਹ ਹੁਣੇ ਉੱਠਿਆ ਸੀ ਹੈ ਨਹੀਂ ਹਣ ਤਾਂ ਬਗੀਚੇ ਦਾ ਸੱਜਣਾ ਉੱਪਰ ਲੱਸੀ ਹੋਰ ਕਿਸੇ ਦਾ ਕੀ ਖੋਣਾ ਸੀ ਉਹਦੀ ਆਪ ਦੀ ਕਲਮ ਸੀ ਆਪ ਦਾ ਆਪ ਦੀ ਆਵਾਜ਼ ਸੀ ਆਈ ਤਾਂ ਅੱਜ ਤੱਕ ਦਿਮਾਗ ਤੋਂ ਆਈ ਨਹੀਂ ਸਮਝ ਆਇਆ ਜੋ ਕਹਿੰਦੇ ਕਿ ਅੱਜ ਕੱਲ ਨੌਜਵਾਨਾਂ ਦੇ ਵਿੱਚ ਇਹਨਾਂ ਵਾਲੀ ਗੱਲ ਨਹੀਂ ਰਹੀ ਚੱਲਣ ਵਾਲੀ ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੰਘ ਜਸਤੂ ਮੂਸੇਵਾਲਾ ਇਹਨਾਂ ਲੋਗਾਂ ਮੇਰੇ ਅਨੰਦ ਪਰਵਾਨੀ ਨਹੀਂ ਲੱਗਦੀ ਕਿਉਂਕਿ ਉਹ ਸੱਚ ਬੋਲਦੇ ਸੀ ਹੋ ਗਿਆ ਕੰਨ ਸਾਲ ਹੋ ਗਏ ਜਿੱਥੇ ਸਿੱਧੂ ਤੇ ਪ੍ਰਸੰਸ਼ਕ ਦਰ ਦਰ ਸਾਂ ਸਾਧ ਮੰਗਲ ਨਹੀਂ ਪੜਤ ਰਹਿਆ ਪਰਵਾਹ ਨਹੀਂ ਪੜਤ ਰਹਿਆ ਕਿ ਉਹਨਾਂ ਕੀਤੀ ਬਸਿੰਨ ਨਹੀਂ। ਆਜੋ ਬਰੇ ਪਹਿਲੀ ਗੱਲ ਤਾਂ ਜੀ ਤੀਜੀ ਵਰਸੀ ਤੇ ਇੰਨਾ ਇਕੱਠ ਦੇਖ ਕੇ ਮਾਨੂੰ ਇਹ ਸਕੂਨ ਮਿਲਿਆ ਵੀ ਲੋਕਾਂ ਦੇ ਦਿਲਾਂ ਚੋਂ ਸਿੱਧੂ ਨੂੰ ਖਤਮ ਨਹੀਂ ਕਰ ਸਕੇ। ਹੈਨਾ? ਇਹ ਉਹਦੇ ਪ੍ਰਸ਼ਾਸਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਕਹਿੰਦੇ ਨੇ ਵੀ ਜਦੋਂ ਕੋਈ ਦਿਲੋਂ ਕਿਸੇ ਨੂੰ ਪਿਆਰ ਕਰਦਾ ਹੈ ਫਿਰ ਉਹ ਰੱਬ ਨੂੰ ਹਾਜ਼ਰ-ਨਾਜ਼ਰ ਜਾਣ ਕੇ ਕਰਦਾ ਹੈ। ਹੁਣ ਤੁਸੀਂ ਦੇਖੋ ਇੱਕ ਬਾਪ ਕਿਵੇਂ ਬਿਲਕਦਾ ਉਹ ਕਹਿੰਦਾ ਵੀ ਜਿੱਥੋਂ ਵੀ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਉੱਥੇ ਤੱਕ ਜਾਊਗਾ ਮੈਨੂੰ ਲੋਕੋ ਜੋ ਮਰਜੀ ਕਹਿਣ ਪ੍ਰਾਣੀਆਂ ਕਹਾਵਤਾਂ ਤੁਸੀਂ ਸੁਣੀਆਂ ਨਾ ਵੀ ਮਾਂ ਬਾਪ ਖੂਚ ਪੁੱਠੇ ਲਟਕ ਜਾਂਦੇ ਆ ਇਹ ਤਾਂ ਹੁਣ ਪੁੱਠੇ ਲੱਜ ਕੇ ਪੇ ਆ ਪੂਚ ਇਹਨਾਂ ਨੂੰ ਜਿੱਥੇ ਆਏ ਲੱਗਦਾ ਵੀ ਜੇ ਇਧਰੋਂ ਇਨਸਾਫ ਮਿਲੂਗਾ ਇਧਰੋਂ ਮਿਲੂਗਾ ਇਧਰੋਂ ਮਿਲੂਗਾ ਜਿਵੇਂ ਇੱਕ ਮਾਂ ਦਾ ਬੱਚਾ ਬਿਮਾਰ ਨਹੀਂ ਹੁੰਦਾ ਕਿਸੇ ਵੈਦ ਕੋਲੇ ਵੀ ਜਾਂਦੀ ਉਹ ਹੋਮਿਓਪੈਥੀ ਵਾਲੇ ਕੋਲੇ ਵੀ ਜਾਂਦੀ ਉਹ ਐਲੋਪੈਥੀ ਵਾਲੇ ਕੋਲੇ ਵੀ ਜਾਂਦੀ ਐ ਹੁਣ ਇਹ ਕਿ ਇਹ ਇਨਸਾਫ ਦੀ ਬਿਮਾਰੀ ਐ ਹਨਾ ਆਪਾਂ ਸਾਰੇ ਭਾਈਦੇ ਆ ਜਿੱਥੋਂ ਮਰਜੀ ਮਿਲੇ ਜਿੱਥੇ ਮਰਜੀ ਜਾਣਾ ਪਵੇ ਪਰ ਜਸਟਿਸ ਫੋਰ ਸਿੱਧੂ ਉਸੇ ਬੜਾ ਇਨਸਾਫ ਮਿਲ ਨਹੀਂ ਚਾਹੀਦਾ ਕੀ ਕਾਰਨ ਰਿਹਾ ਕਿ ਆਮ ਘਰ ਦੇ ਵਿੱਚੋਂ ਟਿੱਬਿਆਂ ਦੇ ਵਿੱਚੋਂ ਇੰਨੀ ਮਿਹਨਤ ਕੀਤੀ ਮਾਪੇ ਨੇ ਔਖਾ ਸੁੱਖਾ ਨਾਲ ਪਾਲਿਆ ਸੀ ਕੀ ਉਹਦੀ ਤਰੱਕੀ ਚੁਭ ਗਈ ਸਰਕਾਰ ਨੂੰ ਜਾਂ ਆਹ ਕਾਰਨ ਤਾਂ ਸਮਝ ਨਹੀਂ ਆਉਂਦਾ ਵੀ ਉਹਨੇ ਕਿਸੇ ਦਾ ਕੀ ਮਾਰਾ ਕਰਤਾ ਸੀ ਇੱਕ ਕਲਾਕਾਰ ਕਿਸੇ ਦਾ ਕੀ ਮਾਰਾ ਕਰ ਸਕਦਾ ਹਲੇ ਤਾਂ ਉਹ ਹੁਣੇ ਉੱਠਿਆ ਸੀ ਹੈ ਨਾ ਹਣ ਤਾਂ ਬਗੀਚੇ ਦਾ ਸਜਰਾ ਉੱਪਰ ਲੱਸੀ ਉਹਨੇ ਕਿਸੇ ਦਾ ਕੀ ਖੋਣਾ ਸੀ ਉਹਦੀ ਆਪ ਦੀ ਕਲਮ ਸੀ ਆਪ ਦਾ ਆਪ ਦੀ ਆਵਾਜ਼ ਸੀ ਆਹੀ ਤਾਂ ਅੱਜ ਤੱਕ ਦਿਮਾਗ ਤੋਂ ਆਈ ਨਹੀਂ ਸਮਝ ਆਇਆ